ਹਿੰ ਹਿਤੇਸ਼ੀ টিআরপি ਨਹੀਂ ਭਰੋ ਸਾਹਿਬ ਦਾ ਮੇਰਾ ਲਲਤਾ ਨਾਮ ਹੈ ਹਾਂਜੀ ਕੀ ਗੱਲ ਹੋਈ ਮੇਰੇ ਘਰ ਦੇ ਨਾਲ ਹੀ ਉਹਨੇ ਲੱਕੜਾਂ ਗੱਜੀਆਂ 10 12 ਟੱਕ ਤੇ ਉਹਦੇ ਵਿੱਚ આગ ਲੱਗੀ ਰਾਤ ਨੂੰ 2 1/2 ਵਜੇ ਤੇ ਮੈਨੂੰ ਨਹੀਂ ਪਤਾ ਜਦੋਂ ਮੇਰੇ ਮੇਰੀ ਕੰਦਾਂ ਨੂੰ ਬਾਰੀ ਨੂੰ આગ ਲੱਗੀ ਫਿਰ ਮੈਂ ਉੱਠ ਕੇ ਦੇਖੀ ਤੇ ਮੈਂ ਪਾਣੀ ਲੈ ਕੇ ਬੁਝਾਈ ਉਹ ਕਾਬੂ ਨਹੀਂ ਆਂਦੀ ਮੇਰੇ ਕਿਥੋਂ ਕਾਬੂ ਆਣੀ ਹੋਨੇ ਤੇ ਮੇਰੀ ਦੀਵਾਲ ਵੀ ਫੱਟ ਗਈ ਤੇ ਮੇਰੀ ਬਾਰੀਆਂ ਵੀ ਜਲ ਗਈ ਬਹੁਤ ਜਿਆਦਾ ਸਫੇਦਾ ਉੱਤੇ ਲਪਟ ਜਾਂਦੀ ਬਹੁਤਾ ਘਬੜਾ ਆ ਜਾਂਦਾ ਕਿ ਆਹਾਨੂੰ ਤਾਂ ਕੁਛ ਆਂਦਾ ਹੀ ਨਹੀਂ ਕਿ ਆਪਾਂ ਕਰਨਾ ਕੀ ਤੇ ਸਮਝ ਨਹੀਂ ਲੱਗਦੀ ਗੱਡੀਆਂ ਅੱਗ ਬੁਝਾਉਣ ਵਾਲੀਆਂ ਆਈਆਂ ਬਾਕੀ ਦਾ ਹਲੇ ਬੁਝੀ ਨਹੀਂ ਚੰਗੀ ਤਾਂ ਬਲਦੀ ਪਈ ਐ ਲੱਕੜਾਂ ਹਲੇ ਵੀ ਹਲੇ ਵੀ ਹਲੇ ਵੀ ਬਲਦੀ ਆ ਹਲੇ ਵੀ ਬਲਦੀ ਪਈ ਐ ਮੰਗੀ ਮੰਗ ਕਰਦੇ ਆ ਕਹਿੰਦੇ ਲੋਕਾਂ ਦਾ ਕਹਿਣਾ ਤੇ ਤਿੰਨ ਚਾਰ ਵਾਰੀ ਪਹਿਲੇ ਵੀ ਇੱਥੇ ਅੱਗ ਲੱਗ ਚੁੱਕੀ ਐ ਜੀ ਆਏ ਸੀ ਮੈਂ ਤਾਂ ਮੈਨੂੰ ਆਏ ਵੀ 22 ਸਾਲ ਹੋਇਆ ਇੱਥੇ ਤੇ 20 ਸਨੋਂ ਦਾ ਅੱਗ ਲੱਗੀ ਹੋਣੀ ਇੱਕ ਦੋ ਵਾਰੀ ਥੋੜੀ ਲੱਗੀ ਐ ਅ ਬਕਿੰਦੇ ਅੱਜ ਕੀ ਬਹੁਤੇ ਕਾਫੀ ਨੁਕਸਾਨ ਹੋਇਆ ਪਿਛਲੀ ਮੀਟਿੰਗ ਮੈਂ ਤੁਹਾਡੇ ਵੱਲੋਂ ਕਿਹਾ ਨਹੀਂ ਗਿਆ ਸੀ ਨਹੀਂ ਉਹਨਾਂ ਨੇ ਲਿਖਾ ਕੇ ਲੈ ਕੇ ਆਏ ਸਪੇਦਾ ਕਟਨੋ ਇੱਥੇ ਸਫਾਈ ਕਰਨੋ ਨੇ ਕਲ ਸੁਣੀਆ ਨਹੀਂ ਨਹੀਂ ਕੋਈ ਨਹੀਂ ਸੁਣਵਾਈ ਹੋਈ ਕੀ ਮੰਗ ਕਰਦੇ ਸਰਕਾਰ ਕੋ ਅਸੀਂ ਇਹੀ ਕਹਿੰਦੀ ਆ ਕਿ ਸਾਡੀ ਕੰਦਾਂ ਸਾਫ ਹੋਣੀ ਚਾਹੀਦਾ ਇੱਥੇ ਕੋਈ ਗੰਦ ਨਹੀਂ ਹੋਣਾ ਚਾਹੀਦਾ ਸਾਡਾ ਬਚਾਅ ਹੋਣਾ ਚਾਹੀਦਾ ਹਾਂ ਉਹਦੇ ਵਿੱਚ ਅੱਗ ਲੱਗੀ ਬਾੜੀ ਤੋਬੇ ਤੋਬਾ ਮੇਰੇ ਤਾਂ ਅੰਦਰ ਸਾਰੇ ਧੂਏ ਹੀ ਭਰਿਆ ਤੇ ਕਾਲਾ ਛਾਰ ਹੋਇਆ ਪਰ ਸੜਕੇ ਸਾਰਾ ਹਾਂ ਉਹ ਵੀ ਸੜ ਗਿਆ ਸਾਰੇ ਮੇਰੇ ਤੋਂ ਕੋਠੇ ਤੇ ਸਾਰੀ ਸੋਆ ਹੀ ਗੰਜੀ ਪਈ ਹੈ ਅਹੀਂ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਜਿਹੜਾ ਕੁਾਰ ਸਾਰਾ ਇਕੱਠਾ ਕੀਤਾ ਇਹਨਾਂ ਨੂੰ ਚੁੱਕੋ ਤੇ ਟ੍ਰਾਂਸਫਰ ਹੁੰਦਾ ਇਹਦੇ ਵੀ ਜਿਹੜਾ ਖਲੜਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਰਾਤੀ ਸਾਰੀ ਰਾਤ ਨਹੀਂ ਸੁੱਤੇ ਲੱਗ ਚੁੱਕੀ ਆ ਜੀ ਬਹੁਤ ਜਗ੍ਹਾ ਰਾਤੀ ਚ ਪੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਦੀ ਆ ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ ਪਰ ਅਸੀਂ ਦੇਖਣ ਹੋਇਆ ਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ ਵੀ ਨੁਕਸਾਨ ਹੋਇਆ ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੱਲੇ ਆ ਲੈਣੇ ਬਰਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਹੋ ਸਕਦਾ ਜੀ ਇਹ ਬਚਾਅ ਹੋ ਗਿਆ ਰੱਬ ਨੇ ਗੁਰੂ ਮਾਰਾ ਨੇ ਬਚਾ ਕੀਤਾ ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ ਧਰਨਾ ਪ੍ਰਦਰਸ਼ਨ ਦਾਂਗੇ ਕਿ ਇਥੇ ਸਾਮਾਨ ਚੁੱਕੋ ਜਿਹੜਾ ਘੁਆੜ ਦਾ ਇਕੱਠਾ ਕਰਕੇ ਸੁੱਟਿਆ ਇੱਥੇ ਸਰ ਅਹੀਂ ਗੋੜਲਾ ਵਸਤੀ ਮਸਲਾਬਾਡ ਬਡਾਲ ਰੋਡ ਨਾਮ ਮੇਰਾ ਹੈ ਬਲਰਾਜ ਮਹਿਨੀਆਂ ਕੀ ਗੱਲ ਹੋਈ ਯਾਰ ਸਰ ਅਸੀਂ ਰਾਤ ਸਾਰੀ ਜਾ ਕੇ ਕੱਟੀ ਐ ਇੱਥੇ ਰਾਤ ਇੰਨੀ ਅੱਗ ਨਾਲ ਮਤਲਬ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਚੁੰਧੀਆਂ ਪਈਆਂ ਸੀਗੀਆਂ ਔਰ ਅੱਗੇ ਵੀ 4-5 ਵਾਰਾਂ ਇੱਥੇ ਅੱਗ ਲੱਗ ਚੁੱਕੀ ਐ ਔਰ ਸਾਡੇ ਪਿਛਲੇ ਪਾਸੇ ਅੱਗੇ ਦੇ ਪਾਸੇ ਰਹਿਸ਼ਾਂ ਦੇ ਸਾਡੀਆਂ ਗਲੀ ਮੱਲੇ ਨੇ ਬੈਕ ਸਾਈਡ ਦੇ ਬਿਜਲੀ ਬੋਰਡ ਹੈਗਾ ਬਿਜਲੀ ਬੋਰਡ ਦੇ ਟਰਾਂਸਫਾਰਮਰ ਕੋਈ ਸਫਾਈ ਨਹੀਂ ਐ ਪਿੱਛੇ ਤੇਲ ਖਿਲਰਿਆ ਹੋਇਆ ਹੈ ਔਰ ਥਾ ਥਾ ਦੇ ਘਾਪੂ ਰੁਕ ਗਿਆ ਕੋਈ ਸਫਾਈ ਨਹੀਂ ਸਾਬਸਪੋਲੇ ਵੀ ਤਰ ਹੁੰਦੇ ਸਾਡੇ ਵਾਲੇ ਪਾਸੇ ਬਹੁਤੀ ਪਰੇਸ਼ਾਨ ਲਗੇ ਰਾਤ ਸਾਰੀ ਅਸੀਂ ਜਾਗ ਡੀਏ ਅਸੀਂ ਸਾਰਿਆਂ ਨੇ ਤਰ੍ਹਾਂ-ਤਰ੍ਹਾਂ ਦੇ ਆਪਣੇ ਸੈਂਟਰ ਕੱਢੇ ਬਾਹਰ ਬਾਹਰ ਸਟੇ ਵੀ ਅਗਣਾ ਲੱਗ ਜੇ ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਚਲਦੀ ਪਈਆਂ ਅਸੀਂ ਬੰਗਾਨਾਂ ਤੱਕ ਅਗ ਲੱਗ ਚੁੱਕੀ ਸੀਗੀ ਅੱਗ ਸਾਰ ਡੇਢ ਵੇ ਨਾਲ ਲੱਗੀ ਹੈ ਡੇਢ ਤੋਂ ਲੈ ਕੇ ਫਿਰ 5:30 6:00 ਵੇ ਦਾ ਅਗ ਚਲਦੀ ਦੀ ਹੈ ਫਾਇਰ ਵਿਗਟ ਦੀਆਂ ਗੱਡੀਆਂ ਫਾਇਰ ਵਿਗਟ ਗੱਡੀਆਂ ਇੱਕ ਇੱਕ ਤੋਂ ਇੱਕ ਇੱਕ ਤੋਂ ਇੱਕ ਬਲ 6-7 ਗੱਡੀਆਂ ਆ ਚੁੱਕੀਆਂ ਤੇ ਹੁਣ ਅੱਗੇ ਦਾ ਕਿੱਦਾਂ ਹੁਣ ਅੱਗ ਮੁੱਚ ਗਿਆ ਤਾਂ ਸ਼ ਹੇ ਆਇਆ ਮੰਗਰਦੇ ਆ ਵੀ ਪਿਛੇ ਪਛੇ ਸਾਡੇ ਸਫੈਦੇ ਬੜੇ ਲੱਗੇ ਆ ਇੰਨਾ ਜੰਗਲ ਬੜਿਆ ਹੈ ਜੰਗਲ ਦੇ ਇੰਨਾ ਬੜਿਆ ਵੀ ਕੋਈ ਪਿਛੋੜੀ ਗੱਲ ਹੀ ਕੋਈ ਨਹੀਂ ਹੈ ਕੋਈ ਇੱਥੇ ਸੁਧਾਰ ਨਹੀਂ ਹੈ ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਹੀ ਕਰਦਾ ਬਸ ਪਰ ਉਹ ਡਿਊਟੀ ਕਰਦੇਗੇ ਤਾਂ ਕੋਈ ਧਿਆਨ ਨਹੀਂ ਹੁੰਦਾ ਜਿੰਨਾ ਕਵਾੜ ਖਲਾ ਸਾਰੇ ਇੱਧਰ ਸੁੱਟਿਆ ਇਹਨਾਂ ਨੇ ਮਤਲਬ ਮਤਲਬ ਟਰਾਂਸਫਰ ਫੜ ਸਕਦੇ ਆ ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਹੈ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ ਮੈਂ ਆਦੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ ਜਗਪ੍ਰੀਤ ਸਿੰਘ ਮੈਂ ਬਿਜਲੀਕਾਰ ਮਸਵਾਬਾ ਦਾ ਰ ਹੋ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਹ ਸਫੈਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਆ ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ ਇਸ ਟਾਈਮ ਆਪਾਂ ਦੇਖਿਆ ਜਾਵੇ ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਝ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ ਕੁਝ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂਣੀ ਸਰਕੀ ਅਹੀਂ ਫੇਰ ਵੀ ਅਪੀਲ ਕਰਦੇ ਆ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਹੀਂ ਐਸ ਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕੀ ਕਾਰਵਾਈ ਕੀਤੀ ਜਾਏਗੀ ਹਾਂਜੀ ਜੀ ਇਹ ਬਿਲਕੁਲ ਸਹੀ ਆ ਜੋ ਕਿ ਪਹਿਲਾਂ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਤੋਂ ਅੱਗੇ ਜੋ ਸੋਚਾ ਉਹ ਫਿਰ ਦੇਖਾਂਗੇ ਜੀ ਸਰ ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ ਅਜੇ ਵੀ ਉੱਥੇ ਅੱਗ ਬਲ ਰਹੀ ਆ ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ ਲੋਕਾਂ ਦੀ ਰੋਟੀਆਂ ਦੀ ਹਾਂਜੀ ਸਰ ਜ਼ਰੂਰ ਭਾਈ ਹੁਣ ਉਸ ਹੱਦ ਤੱਕ ਤੇ ਪਾਇਆ ਗਿਆ ਜੋ ਕਿ ਉੱਥੇ ਤੇਲ ਜੋ ਕੋਲਾ ਬਣ ਚੁੱਕਿਆ ਚੱਕੇ ਉਹ ਅਜੇ ਵੀ ਬਲ ਰਹੇ ਨੇ